ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਇੱਧਰ ਚਰਨਜੀਤ ਕੌਰ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੱਜ ਮਨਿੰਦਰ ਡੈਡੀ ਨੇ ਠੰਡਾ ਠੁੰਡਾ ਪੀ ਲਿਆ ਜ਼ਿਆਦਾ, ਬਸ ਹੁਣ ਬੋਲ ਵੀ ਨਹੀਂ ਹੁੰਦਾ।
ਕਾਹਨੂੰ ਜੀ, ਮੈਂ ਠੰਡਾ ਪੀ ਲਿਆ, ਜਿਵੇਂ ਮੰਨ ਲਓ ਹੁਣ ਮੈਂ ਠੰਡਾ ਪੀਣ ਤੋਂ 5-10 ਮਿੰਟ ਬਾਅਦ ਚਾਹ ਪੀ ਲਈ, ਉਹ ਬਸ ਉਹਨੇ ਗਰਮ ਸਰਦ ਕਰਤਾ।
ਮੈਂ ਤੁਹਾਨੂੰ ਤਾਂ ਹੀ ਕਹਿੰਦੀ ਵੀ ਇੰਨੀ ਛੇਤੀ ਨਹੀਂ, ਮੈਨੂੰ ਬੰਦਾ ਜੂਸ ਬਣਾ ਕੇ ਦੇ ਦਿਓ, ਬਣਾ ਤਾਂ ਪੀ ਲਿਆ, ਹੁਣ ਪਤਾ ਲੱਗਦਾ।
ਚੱਲ ਕੋਈ ਗੱਲ ਨਹੀਂ, ਇਹ ਤਾਂ ਹੁਣ ਅਣਗਹਿਲੀਆਂ ਜਿਹੜੀਆਂ ਹੋ ਜਾਂਦੀਆਂ, ਬੰਦੇ ਨੂੰ ਪਤਾ ਵੀ ਉਦੋਂ ਹੀ ਲੱਗਦਾ ਵੀ ਜਦੋਂ ਗਲਤੀਆਂ ਅਣਗਹਿਲੀਆਂ ਹੋ ਜਾਂਦੀਆਂ। ਤੇ ਅੱਛਾ ਜੀ, ਕੱਲ੍ਹ ਆਈ ਤੀ ਜਿਹੜੀ ਰਿਪੋਰਟ ਚਰਨਜੀਤ ਕੌਰ ਦੀ, ਉਹ ਰਿਪੋਰਟ ਤੁਹਾਨੂੰ ਮੈਂ ਦੱਸਿਆ ਹੀ ਤਾਂ ਡਾਕਟਰ ਸਾਹਿਬ ਮੀਟਿੰਗ ਦੇ ਵਿੱਚ ਜ਼ਰੂਰੀ ਤੇ ਟਾਈਮ ਉਹਨਾਂ ਨੂੰ ਲੱਗ ਸਕਦਾ ਤਾਂ ਬਹੁਤ ਜ਼ਿਆਦਾ ਵੀ ਨਹੀਂ ਵੀ। ਅਸੀਂ ਫਿਰ ਵੀ ਇਹਨਾਂ ਨੂੰ ਉਡੀਕ ਉਡੀਕ 1-1:30 ਵਜੇ ਦੇ ਕਰੀਬ ਉੱਥੋਂ ਤੁਰੇ, ਫਿਰ ਵੀ ਕੋਈ ਉਮੀਦ ਨਹੀਂ ਤੀ ਵੀ ਆਉਣਗੇ ਡਾਕਟਰ ਕਿ ਨਹੀਂ ਆਉਣਗੇ, ਕਿਉਂਕਿ ਮੀਟਿੰਗ ਤੀ ਡੀਸੀ ਸਾਹਿਬ ਨਾਲ, ਜ਼ਰੂਰੀ ਵੀ ਹੈ, ਕਿਉਂਕਿ ਜੀ ਦੇਖੋ ਉਹ ਵੀ ਪਾਬੰਦੀਆਂ ਨੇ, ਡਿਊਟੀ ਕਰਨੀ ਬੜੀ ਸੌਖੀ ਨਹੀਂ ਹੈ, ਬੜੀ ਔਖੀ ਆ, ਕਿ ਨਹੀਂ? ਹੁਣ ਅਫਸਰਾਂ ਦਾ ਵੀ ਕਹਿਣਾ ਮੰਨਣਾ ਪੈਂਦਾ। ਹੁਣ ਜੇ ਅਫਸਰਾਂ ਦਾ ਕਹਿਣਾ ਮੰਨੂਗੇ, ਜਿਹੜੇ ਹੁਣ ਮਰੀਜ਼ ਵਿਚਾਰੇ ਬੈਠੇ ਆ, ਉਹਨਾਂ ਦਾ ਵੀ ਕਹਿਣਾ, ਦੇਖੋ ਆਪਾਂ ਨੂੰ ਡਾਕਟਰ ਦਾ ਵੀ ਕਹਿਣਾ ਮੰਨਣਾ ਪੈਂਦਾ।
ਕਮੀ ਪੇਸ਼ੀ ਵੀ ਡਾਕਟਰ ਨੇ ਦੱਸਣੀ।
ਕਮੀ ਪੇਸ਼ੀ ਵੀ ਡਾਕਟਰ ਨੇ ਦੱਸਣੀ ਆ ਵੀ ਜੇ ਮੰਨ ਲਓ ਰਿਪੋਰਟ ਦੇ ਵਿੱਚ ਕਿਆ ਆ ਕਿਆ ਨਹੀਂ, ਉਹ ਆਪਾਂ ਅੱਜ ਕਲੀਅਰ ਕਰਾਂਗੇ। ਤੇ ਅਸੀਂ ਚੱਲੇ ਆ ਰੋਪੜ ਨੂੰ ਤੇ ਇੱਧਰ ਜਰਨੈਲ ਵੀ ਪਹੁੰਚਿਆ ਮੇਰਾ ਮਿੱਤਰ। ਉੱਚੀ ਬੋਲਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਆ, ਠੀਕ ਠਾਕ ਆ?
ਹਾਂਜੀ ਸਰ।
ਘਰ ਕਿਵੇਂ ਆ, ਨਿਆਣੇ ਨਿੱਕੇ?
ਚੜ੍ਹਦੀ ਕਲਾ।
ਅੱਜ ਦੁਕਾਨ ਬੰਦ ਹੈ?
ਹਾਂਜੀ, ਅੱਜ ਦੁਕਾਨ ਬੰਦ।
ਕਿਆ ਗੱਲ ਹੋ ਗਈ? ਠੀਕ ਠਾਕ ਆ?
ਠੀਕ ਹੈ, ਬਾਅਦ ਬਾਪੂ ਜੀ ਢਿੱਲੇ ਸੀਗੇ ਬਾਈ ਦੇ, ਉਹਦੇ ਕਰਕੇ ਬੰਦ।
ਅੱਛਾ, ਜਿੱਥੇ ਮੁੰਡਾ ਲੱਗਿਆ ਹੋਇਆ, ਇਹ ਵੀ ਆਪਣਾ ਮਿੱਤਰ ਆ ਗਾਹਾਂ, ਜਿਹੜੀ ਇਹ ਮੁੰਡੇ ਦੀ ਦੁਕਾਨ, ਉਹ ਵੀ ਆਪਣਾ ਗਾਹਾਂ ਮਿੱਤਰ ਆ। ਉਹਨਾਂ ਦੇ ਫਾਦਰ ਸਾਹਿਬ ਦੇ ਪਏ ਆ ਜੀ ਸਟੰਟ ਪੀਜੀਆਈ ਤੋਂ, ਤੇ ਅੱਜ ਉਹਨਾਂ ਨੂੰ ਲੈ ਕੇ ਜਾਣਾ ਹੈ ਜੀ ਪੀਜੀਆਈ ਸਟੰਟ ਦਿਖਾਉਣ ਵਾਸਤੇ। ਥੋੜ੍ਹੀ ਜਿਹੀ ਸਾਹ ਦੀ ਪ੍ਰੋਬਲਮ ਆ, ਥੋੜ੍ਹੀ ਥੋੜ੍ਹੀ ਆ। ਪਹਿਲਾਂ ਜਿਵੇਂ ਪਹਿਲਾਂ ਬਹੁਤ ਜ਼ਿਆਦਾ ਤਾਂ ਹਨਾ, ਹੁਣ ਤਾਂ ਘੱਟ ਆ।
ਹਾਂਜੀ, ਪਹਿਲਾਂ। ਹੁਣ ਤਾਂ ਠੀਕ ਨੇ ਜੀ।
ਹਾਂ, ਹੁਣ ਤਾਂ ਠੀਕ ਨੇ। ਚਲੋ, ਕਹਿੰਦੇ ਨੇ ਹੁੰਦੇ ਵੀ ਹਾਂ, ਘਰ ਦੇ ਵਿੱਚ ਸਿਆਣਾ ਬੈਠਾ ਹੋਇਆ ਹੀ ਵਧੀਆ ਲੱਗਦਾ।
ਇੱਕ ਤੰਦਰੁਸਤੀ ਚਾਹੀਦੀ।
ਇੱਕ ਤੰਦਰੁਸਤੀ। ਸਿਆਣਾ ਘਰ ਦਾ ਇੱਕ ਮੋਢੀ ਔਰ ਜੜ ਬਣ ਜਾਂਦੀ ਆ। ਜੇ ਘਰ ਦੇ ਵਿੱਚ, ਹਾਂ, ਘਰ ਦਾ ਜਿੰਦਾ ਹੁੰਦਾ ਹੈ। ਜੇ ਘਰ ਦੇ ਵਿੱਚ ਸਿਆਣਾ, ਅਸੀਂ ਸੌ ਸਲਾਹ ਵੀ ਕਰ ਸਕਦੇ ਹਾਂ, ਕੁਛ ਉਹਨਾਂ ਨੂੰ ਪੁੱਛਣਾ ਵੀ ਆ, ਜਿਹੜੀਆਂ ਸਾਨੂੰ ਗੱਲਾਂ ਨਹੀਂ ਪਤਾ, ਕਿ ਨਹੀਂ? ਘਰ ਦੇ ਵਿੱਚ ਸਿਆਣਾ ਤਾਂ ਹੋਣਾ ਜ਼ਰੂਰੀ ਹੈਗਾ ਹੀ ਹੈਗਾ।
ਤੇ ਮੈਂ ਹੁਣ ਇਹਦੀਆਂ ਰਿਪੋਰਟਾਂ ਜਿਹੜੀਆਂ ਚਰਨਜੀਤ ਦੀਆਂ ਲੈ ਕੇ ਚੱਲੇ ਆ ਜੀ ਸਰਕਾਰੀ ਹਸਪੀਟਲ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਕੰਮ ਮੈਨੂੰ ਕਚਹਿਰੀਆਂ ਦਾ, ਕਚਹਿਰੀਆਂ ਤੋਂ ਬਾਅਦ ਦੇ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਅਸੀਂ ਗੱਡੀ ਦੀਆਂ ਲੈਣੀਆਂ, ਉਹ ਦੇਖਾਂਗੇ ਰੋਪੜ ਜੇ ਸਾਨੂੰ ਮਿਲ ਗਈਆਂ, ਨਹੀਂ ਅਸੀਂ ਜਾਵਾਂਗੇ ਮੋਰਿੰਡੇ। ਠੀਕ ਨਹੀਂ? ਤੈਂ ਵੀ ਕੋਈ ਲੈ ਕੇ ਆਉਣਾ?
ਨਹੀਂ, ਮੈਂ ਤਾਂ
ਤੈਂ ਕੋਈ ਨਹੀਂ ਲੈ ਕੇ ਆਉਣਾ, ਬਸ ਮੇਰੇ ਨਾਲ ਹੀ ਚੱਲਿਆ। ਇਹ ਮੇਰੇ ਕਰਕੇ ਟਾਈਮ ਕੱਢ ਕੇ ਆਇਆ, ਕਹਿੰਦਾ ਕੋਈ ਨਹੀਂ ਬਾਈ, ਮੈਂ ਤੇਰੇ ਨਾਲ ਚੱਲਦਾ, ਤੈਨੂੰ ਜੇ ਤੂੰ ਇਕੱਲਾ ਹੈ ਤਾਂ ਮੈਂ ਵੀ ਅੱਜ ਫ੍ਰੀ ਹਾਂ, ਵੀ ਚਲੋ ਕਿਸੇ ਤਰੀਕੇ ਦੇ ਨਾਲ ਗੇੜਾ ਘੁੰਮ ਘੁੰਮ ਹੋ ਜਾਊਗਾ ਮਾੜਾ ਮੋਟਾ। ਤੇ ਅੱਛਾ ਮੇਰੀ ਗੱਲ ਸੁਣ, ਬਹੁਤਾਂ ਗੱਲਾਂ ਆਪਾਂ ਨਾ ਕਰੀਏ ਤੇ ਹੁਣ ਮੈਂ ਜਾਵਾਂ, ਹਨਾ? ਕੁਛ ਮੰਗਾਉਣਾ ਹੋਇਆ ਤਾਂ ਮੈਨੂੰ ਫੋਨ ਕਰ ਦੀਂ, ਠੀਕ ਆ? ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਰੋਪੜ ਜਾ ਕੇ। ਜਰਨੈਲ ਸਿੰਘ ਨੇ ਆਪਣਾ ਕਚਹਿਰੀਆਂ ਦਾ ਕੰਮ ਜਿਹੜਾ ਸਾਡਾ ਤਾਂ ਉਹ ਸੀ ਨਿਬੇੜ ਕੇ ਹੁਣ ਪਹੁੰਚ ਗਏ ਸੀ ਸਰਕਾਰੀ ਹਸਪੀਟਲ ਰੋਪੜ ਦੇ ਵਿੱਚ। ਤੇ ਦੇਖਦੇ ਹਾਂ ਹੁਣ ਡਾਕਟਰ ਚਰਨਜੀਤ ਦੀ ਰਿਪੋਰਟ ਨੂੰ ਦੇਖ ਕੇ ਕਿਆ ਕਹਿਣਾ ਕਿਆ ਨਹੀਂ, ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਜੀ। ਤੇ ਤੂੰ ਹੁਣ ਉਰੇ ਬੈਠੂਗਾ?
ਹਾਂ ਜੀ, ਮੈਂ ਉਰੇ ਬੈਠਾ।
ਨਹੀਂ, ਚੱਲ ਚੱਲੀਏ।
ਨਹੀਂ ਨਹੀਂ, ਤੁਸੀਂ ਜਾਓ।
ਚੱਲ ਠੀਕ ਹੈ, ਮੈਂ ਜਾਣਾ, ਚਾਬੀ ਚੂਬੀ ਵਿੱਚੇ ਪਈ ਆ।
ਹਾਂ, ਵਿੱਚੇ ਰਹਿਣ ਦਿਓ।
ਪਾਵਰ ਲਾ, ਪਾਵਰ ਬੈਂਕ।
ਠੀਕ ਹੈ।
ਪਹੁੰਚ ਗਿਆ ਜੀ ਮੈਂ ਘਰੇ। ਘਰ ਅੱਜ ਧੁੱਪਾਂ ਦਾ ਬਹੁਤ ਕਹਿਰ, ਰੋਪੜ ਬਹੁਤ ਧੁੱਪਾਂ ਦੀ ਅੱਜ। ਕਹਿੰਦੇ ਇੱਥੇ ਜਦੋਂ ਅਸੀਂ ਇੱਥੋਂ ਗਏ ਆ ਚਮਕੌਰ ਸਾਹਿਬ, ਪੂਰੇ 1 ਘੰਟਾ ਮੀਂਹ ਪਿਆ ਇੱਥੇ, ਗੜੇਮਾਰੀ ਵੀ ਕਹਿੰਦੇ ਹੋਈ ਹੈ, ਬਰਫ਼ ਗਿਰੀ ਤੇ ਰੋਪੜ ਦੇ ਵਿੱਚ ਫੁੱਲ ਗਰਮੀ। ਤੇ ਰਿਪੋਰਟ ਵੀ ਡਾਕਟਰ ਨੂੰ ਅਸੀਂ ਦਿਖਾ ਦਿੱਤੀ। ਪਹਿਲਾਂ ਸਾਨੂੰ ਆਇਆ ਤਾਂ ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਡਾਕਟਰ ਸਾਹਿਬ ਕਿਤੇ ਆਪਰੇਸ਼ਨ ਦੇ ਵਿੱਚ ਹੋਣਗੇ, ਕਿਉਂਕਿ ਸ਼ੁੱਕਰਵਾਰ ਨੂੰ ਵੀ ਉਹਨਾਂ ਦੇ ਆਪਰੇਸ਼ਨ ਹੁੰਦੇ ਆ। ਤੇ ਸਾਨੂੰ ਆਪਰੇਸ਼ਨ ਦੇ ਵਿੱਚ ਅਸੀਂ ਚਲੋ ਜਿੱਥੇ ਆਪਰੇਸ਼ਨ ਕਰਦੇ ਉੱਥੇ ਉਹ ਰਿਪੋਰਟਾਂ ਵਗੈਰਾ ਦੇਖ ਲੈਂਦੇ ਆ, ਪਰ ਲੇਕਿਨ ਉੱਥੇ ਵੀ ਨਹੀਂ। ਤੇ ਫਿਰ ਅਸੀਂ ਪੁੱਛਿਆ ਵੀ ਡਾਕਟਰ ਸਾਹਿਬ ਆਏ ਹੋਏ ਆ? ਡਾਕਟਰ ਸਾਹਿਬ ਆਏ ਹੋਏ ਤੇ, ਪਰ ਲੇਕਿਨ ਅੱਜ ਵੀ ਉਹ ਮੀਟਿੰਗ ਵਿੱਚ ਬੈਠੇ ਤੇ ਬਹੁਤ ਜ਼ਰੂਰੀ ਉਹਨਾਂ ਦੀ ਮੀਟਿੰਗ ਚੱਲਦੀ ਸੀ। ਕੋਈ ਕਹਿੰਦੇ ਕੋਈ ਕੋਰਟ ਦੇ ਸਿਲਸਿਲੇ ਦੇ ਕਰਕੇ ਉਹਨਾਂ ਦੀ ਕੋਈ ਮੀਟਿੰਗ ਚੱਲਦੀ, ਕਿਉਂਕਿ ਕੋਈ ਲੜਾਈ ਝਗੜੇ ਦਾ, ਕੋਈ ਕੋਰਟ ਕਚਹਿਰੀ, ਡਾਕਟਰਾਂ ਨੂੰ ਵੀ ਬਹੁਤ ਭੱਜ ਦੌੜ ਰਹਿੰਦੀ ਹੈ ਜੀ। ਹਾਂਜੀ ਚਰਨਜੀਤ।
ਤੁਸੀਂ ਮੈਨੂੰ ਐਂ ਦੱਸੋ ਵੀ ਬਣਿਆ ਕੀ?
ਵਾਹ, ਕਿਆ?
ਨਹੀਂ, ਐਂ ਪੁੱਛਦੇ ਵੀ ਕਿਆ ਕਹਿੰਦਾ ਡਾਕਟਰ, ਤੁਸੀਂ ਆਹ ਦੱਸੋ ਮੈਨੂੰ, ਸਾਰੀਆਂ ਗੱਲਾਂ ਛੱਡੋ। ਹਾਂ, ਮੈਨੂੰ ਟੈਨਸ਼ਨ ਹੋ ਗਈ।
ਟੈਨਸ਼ਨ ਟੂਨਸ਼ਨ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਘਬਰਾਉਣ ਦੀ ਵੀ ਕੋਈ ਗੱਲਬਾਤ ਨਹੀਂ ਹੈਗੀ। ਬਸ ਤੂੰ ਐਂ ਦੇਖ ਲੈ, ਅੱਜ ਇੰਨੀ ਭੱਜ ਦੌੜ ਰਹੀ ਮੈਨੂੰ, ਅੱਜ ਜਰਨੈਲ ਨੂੰ ਕਦੇ ਉੱਧਰ ਨੂੰ ਭੱਜ ਆ ਕਿ ਜਰਨੈਲ ਨੂੰ ਇੱਕ ਦੋ ਕੰਮ ਕਚਹਿਰੀਆਂ ਵਿੱਚ, ਉੱਥੇ ਤੋਂ ਟਾਈਮ ਬਹੁਤ ਲੱਗ ਗਿਆ। ਉਹ ਤੋਂ ਬਾਅਦ ਫਿਰ ਅਸੀਂ ਕਚਹਿਰੀ ਨੂੰ ਗਏ ਆ।
ਨਾ ਫਿਰ ਡਾਕਟਰ ਕਿਆ ਕਹਿੰਦਾ?
ਡਾਕਟਰ ਨੇ ਤਾਂ ਕਿਆ ਕਹਿਣਾ, ਡਾਕਟਰ ਕਹਿੰਦਾ ਠੀਕ ਆ ਸਾਰਾ ਕੁਝ, ਘਬਰਾਉਣ ਦੀ ਗੱਲ।
ਨਹੀਂ, ਕੋਈ ਗੱਲ ਹੈਗੀ ਆ, ਤੁਸੀਂ ਇੰਨੇ ਹੌਲੀ ਜਿਹੀ ਬੋਲਦੇ ਹੋ, ਕੋਈ ਗੱਲ ਤਾਂ ਹੈਗੀ।
ਉਹ ਹੌਲੀ ਮੇਰਾ ਇਹ ਆਹੀ ਕੰਨ ਦੁਖਦਾ ਹੈ।
ਨਹੀਂ ਨਹੀਂ, ਸੱਚੀ ਗੱਲ ਦੱਸੋ।
ਕੋਈ ਗੱਲਬਾਤ ਨਹੀਂ, ਸਾਰਾ ਕੁਝ ਨਾਰਮਲ ਆ ਕਹਿੰਦਾ। ਹਾਂ ਵੀ ਠੀਕ ਆ ਰਿਪੋਰਟ ਵੀ, ਕੋਈ ਘਬਰਾਉਣ ਦੀ ਗੱਲਬਾਤ ਨਹੀਂ, ਵੀ ਠੀਕ ਆ, ਆਪਣਾ ਖਾਣ ਪੀਣ ਤੋਂ ਪਰਹੇਜ਼ ਰੱਖੇ ਥੋੜ੍ਹਾ ਬਹੁਤਾ, ਹਾਲੇ ਭਾਰੀਆਂ ਚੀਜ਼ਾਂ ਨਾ ਖਾਵੇ ਤੇ ਦੂਆ ਨੰਬਰ ਵਜ਼ਨ ਭਾਰ ਨਾ ਚੱਕੇ, ਕਮਜ਼ੋਰੀ ਥੋੜ੍ਹੀ ਜ਼ਿਆਦਾ। ਤੇ ਰਿਪੋਰਟ ਆ ਜਿਹੜੀ ਬਿਲਕੁਲ ਨਾਰਮਲ ਆ, ਕੋਈ ਘਬਰਾਉਣ ਦੀ ਗੱਲ ਹੈ ਹੀ ਨਹੀਂ। ਰਿਪੋਰਟ ਦੀ ਤਾਂ ਕੋਈ ਗੱਲ ਹੀ ਨਹੀਂ। ਰਿਪੋਰਟ ਤਾਂ ਉਹਨੇ ਦੇਖ ਕੇ ਸਾਰੇ ਕਹਿ ਤਾ, ਕਹਿੰਦਾ ਸਾਰਾ ਕੁਝ ਨਾਰਮਲ ਆ, ਟੈਨਸ਼ਨ ਨਹੀਂ ਹੈਗੀ।
ਕਿਉਂਕਿ ਉਹ ਕਹਿੰਦਾ ਪਹਿਲਾਂ ਜਿਵੇਂ ਲੱਗਦਾ ਤਾ ਵੀ ਸਟੰਟਾਂ ਸਟੁੰਟਾਂ ਦੇ ਪ੍ਰੋਬਲਮ ਤੀ ਮੈਨੂੰ, ਜਿੱਥੇ ਤੱਕ ਲੱਗਦੀ ਤੀ ਉਹਨਾਂ ਨੂੰ, ਪਰ ਉਹ ਕਹਿੰਦਾ ਵੀ ਨਹੀਂ ਠੀਕ ਆ, ਵੀ ਹੁਣ ਕੁਛ ਨਹੀਂ ਹੈਗਾ, ਬਸ ਦਵਾਈ ਖਾ ਫਿਰ ਦੇਖਦੇ ਆ ਕਿਆ ਬਣਦਾ, ਵੀ ਜੇ ਲੱਗਿਆ ਤਾਂ ਥੋੜ੍ਹੀ ਦਵਾਈ ਹੋਰ ਚਲਾਉਂਗੇ, ਨਹੀਂ ਕਹਿੰਦਾ ਬੰਦ ਕਰ ਦੇਣੀ, ਵੀ ਤਾਕਤ ਦੀਆਂ ਜਿਹੜੀ ਦਵਾਈਆਂ ਵਿੱਚ ਲਾਈਆਂ ਉਹ ਜ਼ਰੂਰ ਖਾਵੇ।
ਉਹ ਤਾਂ ਖਾਣੀ ਆ। ਹੁਣ ਤਾਂ ਕਰਾਂ ਵੀ ਕਿਆ, ਨਿਆਣਾ ਵੀ ਚੱਕਣਾ ਪੈਂਦਾ ਇੱਕ ਟਾਈਮ। ਨਿਆਣਾ ਵੀ ਜਿਹੜਾ 24 ਘੰਟੇ ਤੁਹਾਡੀ ਗੋਦੀ 'ਚ ਰਹਿੰਦਾ। ਨਿਆਣਾ ਹਜੇ ਇਹਨੂੰ ਇੰਨਾ ਵੀ ਨਹੀਂ ਪਤਾ ਹੈਗਾ।
ਪਤਾ ਨਹੀਂ ਹੈਗਾ ਨਿਆਣਾ ਹਲੇ।
ਮਾਂ ਦਾ ਮਾਂ ਹੀ ਹੁੰਦੀ ਆ। ਚੱਲ ਇੰਨਾ ਹੀ ਬਹੁਤ ਆ, ਮਨਿੰਦਰ ਦੀ ਮੰਮੀ ਨੇ ਬਹੁਤ ਕੰਮ ਸਾਰਤਾ, ਨਹੀਂ ਬਹੁਤ ਔਖਾ ਹੋ ਜਾਣਾ।
ਸਹੀ ਗੱਲ ਆ।
ਹਨਾ?
ਕੋਈ ਦੇਣਾ ਨਹੀਂ ਦੇ ਸਕਦੇ, ਕੋਈ ਦੇਣਾ ਨਹੀਂ ਦੇ ਸਕਦੇ।
ਤੇ ਨਿਆਣਾ ਵੀ ਸਾਂਭਣਾ, ਰੋਟੀ ਪਾਣੀ ਦਾ ਬਹੁਤ ਔਖਾ ਹੋ ਜਾਣਾ, ਮਨਿੰਦਰ ਨੂੰ ਟਾਈਮ ਸਿਰ ਸਕੂਲ ਪਹੁੰਚਾਉਣਾ। ਇਹ ਵੀ ਸਵੇਰੇ ਸਵੇਰੇ ਬਹੁਤ ਕੰਮ।
ਐਂ ਬਹੁਤ ਬੱਲੀਆਂ ਗੱਲਾਂ ਹੋ ਜਾਂਦੀਆਂ ਵੀ ਰੋਟੀ ਪਾਣੀ ਦਾ ਹੀ ਬਹੁਤ ਔਖਾ ਹੋ ਜਾਂਦਾ। ਹੋਰ ਤਾਂ ਬਾਹਰ ਇੱਧਰ ਦਾ ਚੱਲ ਬੰਦਾ ਕੰਮ ਕਰਦਾ ਫਿਰੀ ਜਾਂਦਾ, ਘਰ ਦੇ ਕੰਮਾਂ ਰੋਟੀ ਪਾਣੀ ਨਹੀਂ ਮਿਲਦਾ, ਨਿਆਣੇ ਨਹੀਂ ਲੋਟ ਆਉਂਦੇ।
ਚਲੋ।
ਤੁਹਾਡਾ ਕੰਮ ਨਿਬੜ ਗਿਆ ਜਿਹੜਾ ਤੁਸੀਂ ਗਏ ਸੀ ਰੋਪੜ? ਮਿਲ ਗਿਆ ਗੱਡੀ ਗੁੱਡੀ ਦਾ?
ਨਾਲੇ ਹਾਂਜੀ।
ਮੋਰਿੰਡੇ ਤੇ ਮਿਲੂਗਾ, ਉੱਥੇ ਵੀ ਨਹੀਂ ਮਿਲਿਆ।
ਪਾਪਾ।
ਮੋਰਿੰਡੇ ਜਾਣਾ ਪੈਣਾ।
ਤੁਹਾਡੇ ਮਗਰੇ ਚਲੋ ਕਿੰਨੇ ਹੀ, ਪਹਿਲਾਂ ਧੁੱਪ ਸੀ, ਤੁਹਾਡੇ ਮਗਰੇ ਮੀਂਹ ਆ ਗਿਆ।
ਕਿੰਨਾ ਕੁ ਮੀਂਹ ਪਿਆ ਉਰੇ?
ਜ਼ੋਰ ਜਿਹਾ ਪਾ ਗਿਆ, 15-20 ਮਿੰਟ ਵਧੀਆ ਪਿਆ।
ਅੱਗੇ ਕਹਿੰਦੇ ਘੰਟਾ ਮੀਂਹ ਪਿਆ।
ਘੰਟਾ ਨਹੀਂ, ਅੱਧਾ ਕੁ ਘੰਟਾ।
20 ਕੁ ਮਿੰਟ ਪੈ ਗਿਆ, ਸਾਡੇ ਸਕੂਲ 'ਚ ਵੀ ਪਿਆ।
5 ਕੁ ਮਿੰਟ ਬੋਲੇ।
ਗੜੇਮਾਰੀ ਹੋਈ ਆ?
ਹਾਂ, 5 ਕੁ ਮਿੰਟ ਹੋਏ।
ਤਾਂ ਹੀ ਇੰਨੀ ਗਰਮੀ ਹੋ ਗਈ।
ਹਾਂ।
ਪਰ ਜ਼ਿਆਦਾ ਉੱਠ।
ਜੇ ਘੰਟਾ ਦੋ
ਫੋਨ ਜਿੱਡੇ ਏਡੇ ਗੋਲੇ ਚੜੇ।
ਮੌਸਮ ਫੇਰ ਨਹੀਂ ਕੋਈ ਚੱਕਰ ਹੈਗਾ।
ਫੇਰ ਨਹੀਂ ਤਾਂ ਕੋਈ ਚੱਕਰ ਹੈਗਾ, ਗੱਲ ਠੀਕ ਆ।
ਇਹ ਲੰਘ ਗਿਆ ਬਸ ਪੈਂਦਾ ਪੈਂਦਾ ਹੀ।
ਚਲੋ, ਮਾਲਕ ਦੀ ਮਰਜ਼ੀ ਆ, ਜੋ ਹੋਣਾ ਉਹੀ।
ਪਰ ਹੁਣ ਮੀਂਹ ਦੀ ਲੋੜ ਆ ਕਿਸਾਨ ਭਾਈਆਂ ਨੂੰ ਵੀ, ਜਿੱਦਾਂ ਜੀਰੀ ਜੂਰੀ ਲੱਗਣੀ ਆ ਨਾ, ਸਭ ਨੂੰ ਲੋੜ ਆ ਹੁਣ ਤਾਂ ਮੀਂਹ ਦੀ।
ਕਿਉਂਕਿ ਹੁਣ ਆਹ ਗਰਮੀ ਦੇ ਵਿੱਚ ਚਲੋ ਕਿਸਾਨ ਭਰਾਵਾਂ ਨੂੰ, ਆਪਾਂ ਨੂੰ, ਸਭ ਨੂੰ ਜ਼ਿਆਦਾ ਜੀਵ ਜੰਤੂਆਂ ਨੂੰ ਜ਼ਿਆਦਾ ਜ਼ਰੂਰਤ ਆ। ਹਨਾ, ਜਾਨਵਰ ਇੰਨੇ ਫਿਰਦੇ ਆ ਵਿਚਾਰੇ, ਐ ਇੰਨੀ ਧੁੱਪਾਂ ਪੈਂਦੇ, ਉਹਨਾਂ ਨੂੰ ਜ਼ਿਆਦਾ ਜ਼ਰੂਰਤ ਆ ਮੀਂਹ ਦੀ। ਕਿ ਨਹੀਂ? ਹੁਣ ਤਾਂ ਚਲੋ ਕੋਈ ਡਰ ਨਹੀਂ ਹੈ ਵੀ ਪ੍ਰਮਾਤਮਾ ਠੀਕ ਰੱਖੇ ਸਾਰਾ ਕੁਛ, ਕਿ ਨਹੀਂ?
ਮੱਛਰਾਂ ਦਾ ਵੀ ਔਖਾ ਹੀ ਆ।
ਮੱਛਰ ਤਾਂ ਹੁਣ ਵੈਸੇ ਘੱਟ ਆ ਮੈਨੂੰ ਜਿੱਥੇ ਤੱਕ ਲੱਗਦਾ, ਕਿਉਂਕਿ ਹਲੇ ਮੀਂਹ ਨਹੀਂ ਹਲੇ ਇੰਨੇ ਹੋਏ, ਗਰਮੀ ਕਰਕੇ ਮੱਛਰ ਘੱਟ ਆ।
ਘੱਟ ਆ। ਜੇ ਮੀਂਹ ਪੈ ਗਿਆ ਫਿਰ ਪੈ ਜਾਣਾ।
ਉਤੜੀ ਥੋੜ੍ਹੀ ਜ਼ਿਆਦਾ ਹੈ। ਹਾਂ, ਫੇਰ ਹੋ ਜਾਣੇ ਜੇ ਮੀਂਹ ਪੈ ਗਿਆ। ਵੀ ਹਲੇ ਤਾਂ ਕੋਈ
ਇੱਕ ਅੱਧੀ ਭੂਰੀ ਇਲਾਇਚੀ ਲਿਆ ਕੇ ਚੱਬ ਲਿਓ।
ਅੱਛਾ, ਉਹਦੇ ਨਾਲ ਕੀ ਹੁੰਦਾ?
ਉਹਦੇ ਨਾਲ ਗਲਾ ਬੈਠਾ ਠੀਕ ਹੋ ਜਾਂਦਾ।
ਕੱਲ੍ਹ ਪਰਸੋਂ ਮੇਰਾ ਗਲਾ ਬੈਠਿਆ, ਸਲਾਹ ਹੋ ਜਾਂਦੀ ਆ।
ਪਰਸੋਂ ਤਾਂ ਨਹੀਂ, ਰਾਤ ਕੱਲ੍ਹ ਦਾ ਹੋਇਆ।
ਪਰਸੋਂ ਹੋਇਆ ਆਇਆ ਤਾਂ।
ਨਹੀਂ ਨਹੀਂ, ਕੱਲ੍ਹ ਦਾ ਹੋਇਆ ਤੈਨੂੰ।
ਮਾਮਾ, ਪਰਸੋਂ ਦਾ ਹੋਇਆ ਹੋਇਆ, ਉਦਣ ਤਾਂ ਪਾਪਾ ਐਵੇਂ ਬੋਲਦਾ।
ਵਿਕਸ ਲਿਆਂਦੀ ਹੋਈ ਆ, ਵੀ ਉਹਦੇ ਨਾਲ ਫਰਕ ਪੈ ਜਾਣਾ, ਨਹੀਂ?
ਫਰਕ ਪਿਆ, ਥੋੜ੍ਹਾ ਜਿਹਾ ਪਿਆ, ਜਾਣੀ ਕਿ ਇੰਨਾ ਨਹੀਂ ਪਿਆ ਹਲੇ, ਥੋੜ੍ਹਾ ਪਿਆ।
ਥੋੜ੍ਹੀ ਥੋੜ੍ਹੀ ਬੱਤੀ ਬਾਅਦ ਨਾ ਬੱਚੇ ਲਾਉਣਾ।
ਛੋਟੀ ਜਿਹੀ ਪੁੜੀ ਮਿਲ ਜਾਂਦੀ 10 ਰੁਪਏ ਦੀ, ਉਹ ਚੱਬ ਲਿਓ, ਉਹਦੇ ਨਾਲ ਫਰਕ ਪੈ ਜਾਂਦਾ।
ਜਿਹੜੀ ਉਹਦੇ ਵਿੱਚ ਆਉਂਦੀਆਂ ਹੁੰਦੀਆਂ ਮਿਰਚਾਂ ਚ।
ਹਾਂਜੀ, ਹਾਂਜੀ।
ਉਹ ਨਹੀਂ, ਹਰੀਆਂ ਜਿਹੀਆਂ ਹੁੰਦੀਆਂ।
ਆ ਫੇਰ ਭੂਰੀ ਹੁੰਦੀ ਆ।
ਲੈ।
ਹਰੀ ਇਲਾਇਚੀ ਜੀ ਹੁੰਦੀ ਸੀ, ਛੋਟੀ ਇਲਾਇਚੀ ਹਰੀ।
ਹਾਂ, ਉਹੀ, ਉਹੀ।
ਦਿਮਾਗ
ਦਿਮਾਗ ਕਮਜ਼ੋਰੀ ਨੇ ਖਾ ਲਿਆ ਬਈ।
ਹਾਂ, ਹੁਣ ਕਮਜ਼ੋਰੀ ਦਿਮਾਗ ਪਰ ਆ ਗਈ।
ਸਾਰੇ ਪਾਸੇ ਨੂੰ ਆ, ਕਿਆ ਕਰੇ, ਤਾਂ ਨਿਆਣੇ ਨੇ ਗਰਮੀ ਨੇ ਗੜਦਾਏ ਹੋਏ ਕਿ ਨਿਆਣੇ ਆ ਕਹਿੰਦਾ ਗੋਦੀ 'ਚ ਰੱਖੋ ਤਾਂ ਠੀਕ ਹੈ, ਤੇ ਤੁਸੀਂ ਵੀ ਤੁਹਾਡੀ ਹਾਜ਼ਰੀ ਮੈਨੂੰ ਲਾਉਣੀ ਪੈਂਦੀ ਹੈ, ਨਹੀਂ ਤਾਂ ਖੇਡੀ ਜਾਂਦਾ।
ਚਲੋ। ਜੇ ਮੰਮੀ ਦੀ ਹਾਜ਼ਰੀ ਆ, ਤੁਸੀਂ ਲਾ ਦਿੰਦੇ ਆ, ਜੇ ਤੁਹਾਡੀ ਹਾਜ਼ਰੀ ਮੰਮੀ ਲਾ ਦਿੰਦੀ ਆ।
ਕੋਈ ਗੱਲ ਨਹੀਂ, ਸਾਰਾ ਕੁਝ ਕਰਨਾ।
ਰਲ ਮਿਲ ਕੇ ਚੱਲਦਾ ਹੈ।
ਰਲ ਮਿਲ ਕੇ ਚੱਲਦਾ।
ਚਲੋ।
ਦੇਖਦਾ ਹੁਣ, ਗੱਡੀ ਵਾਲਾ ਫੋਨ ਤਾਂ ਆਇਆ ਤਾਂ ਕਹਿੰਦਾ ਥੋੜੀ ਜਿਹੜੀ 10,000 ਰੁਪਏ ਦਾ ਉਹ ਦੇ ਦੇ। ਮੈਂ ਉਹਨੂੰ ਕਿਹਾ, ਮੈਂ ਵੀਰੇ ਕਲੀਅਰੈਂਸ ਦੇ ਦੇ ਮੈਨੂੰ ਕਰਕੇ ਗੱਡੀ ਦੀ, ਵੀ ਜਿਹੜੀ ਉੱਪਰ ਲੋਨ ਚੜਿਆ ਹੋਇਆ। ਕਹਿੰਦਾ ਘਬਰਾ ਨਾ, ਕਹਿੰਦਾ ਮੇਰੀ ਜ਼ਿੰਮੇਵਾਰੀ। ਮੈਂ ਜ਼ਿੰਮੇਵਾਰੀ, ਮੈਂ ਤਾਂ ਹੀ ਤੈਨੂੰ ਪੈਸੇ ਦੇ ਕੇ ਜਾਊਂਗਾ। ਤੇ ਦੇਖਦਾ ਹੁਣ ਕੱਲ੍ਹ ਹਾਂ।
ਉਹ ਤਾਂ ਭਾਈ ਵੀਰੇ ਦੇ ਦੇ ਹੱਥ ਬੰਨ੍ਹ ਕੇ। ਪਰ ਸਾਡਾ ਕੰਮ ਵੀ ਹੋਣਾ ਜ਼ਰੂਰੀ ਹੈ ਨਾ।
ਉਹਨਾਂ ਨੂੰ ਇੱਕ ਗੱਲ ਕਹੂੰਗਾ, ਜਾਊਂਗਾ ਮੈਂ, ਨਾਲ ਸਮਾਨ ਦੇਖਦਾ ਵੀ ਵੀਰੇ ਤੇਰੇ ਪੈਸੇ ਤਾਂ ਅਸੀਂ ਹੱਥ ਬੰਨ੍ਹ ਕੇ ਦੇਣੇ ਆ, ਪਰ ਆਹ ਤਾਂ ਕਲੀਅਰ ਕਰਕੇ ਦੇ ਮੈਨੂੰ।
ਚੀਜ਼ ਸਾਡਾ ਵੀ ਕੰਮ ਕਲੀਅਰ ਕਰ ਦੇ, ਤੂੰ ਆਪਣੀ ਵੀ ਰਕਮ ਲੈ ਲੈ।
ਹਾਂ।
ਉਹ ਤਾਂ ਹੱਥ ਬੰਨ੍ਹ ਕੇ ਦੇਣੇ ਆ।
ਜਦ ਇੰਨੀ ਰਕਮ ਦੇ ਦਿੱਤੀ, 10,000 ਪਿੱਛੇ ਅਸੀਂ ਥੋੜੀ ਰੋਜ਼ ਕਰਨ ਲੱਗੇ ਆ।
ਨਾਲੇ ਇਮਾਨਦਾਰੀ ਹੁੰਦੀ ਹੈ, ਨਾਲੇ ਉਹ ਤਾਂ ਜਿਹੜੀ ਦੋ ਬੰਦਿਆਂ ਦੀ ਚਾਰ ਦੀ ਗੱਲ ਹੋਣੀ, ਉਹ ਤਾਂ ਪੂਰੀ ਕਰਨੀ ਪੈਂਦੀ ਆ।
ਕਰਨੀ ਪੈਂਦੀ।
ਹਨਾ, ਬੰਦਿਆਂ ਦੀ ਗੱਲ।
ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਅਸੀਂ ਦੋਏ ਭਾਈ ਗਏ ਆ, ਦੋ ਚਾਰ ਉੱਧਰ ਹੋਣੇ ਆ।
ਨਾ, ਇਹਦਾ ਚਾਚਾ ਵੀ ਗਿਆ ਤਾਂ।
ਹਾਂ, ਹਾਂ, ਮੈਂ ਉਹੀ ਗੱਲ ਕਰ, ਦੋ ਚਾਰ ਬੰਦੇ ਉੱਧਰ, ਦੋ ਚਾਰ ਬੰਦੇ ਇੱਧਰ, ਬੰਦੇ ਦੀ ਗੱਲ ਹੋਈ ਪਈ ਆ, ਉਹ ਥੋੜੀ।
ਨਹੀਂ, ਮੈਂ ਤਾਂ ਸਾਹਮਣੇ ਗੱਲ ਕਰੀ ਹੈ, ਜਿਹੜੀ ਵੀ ਕਰੀ ਹੋਈ ਆ। ਤੇ ਮੈਂ ਤਾਂ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਯਾਰ ਮੈਂ ਤੇਰਾ ਕਰਾ ਕੇ ਦਊਂਗਾ। ਦੇਖਦੇ ਆ ਬਾਕੀ ਹੁਣ ਕੱਲ੍ਹ ਨੂੰ ਗੱਲ ਬੈਠ ਕੇ ਜਿਹੜੀ ਸਾਹਮਣੇ ਹੁੰਦੀ ਆ ਨਾ, ਉਹ ਸਾਹਮਣੇ ਹੁੰਦੀ ਆ। ਫੋਨ ਪਰ ਗੱਲਾਂ ਕੁਛ ਹੋਰ ਹੁੰਦੀਆਂ ਹੁੰਦੀਆਂ।
ਫੋਨ ਪਰ ਨਹੀਂ ਮਨਿੰਦਰ ਜਿਹੜੀ ਗੱਲ।
ਉਹ ਤਾਂ ਮੈਨੂੰ ਕਹਿੰਦਾ ਆ ਜੀ, ਮੈਂ ਬਾਈ ਹੁਣ ਟਾਈਮ ਨਹੀਂ, ਮੈਂ ਤਾਂ ਸਵੇਰ ਦਾ ਨਿਕਲਿਆ, ਹੁਣ ਆਇਆ। ਹਾਂ ਵੀ ਹੁਣ ਨਹੀਂ, ਮੈਂ ਕੱਲ੍ਹ ਨੂੰ ਆਉਂਗਾ ਸੀ, ਕੱਲ੍ਹ ਨੂੰ ਆ ਕੇ ਬੈਠ ਕੇ ਗੱਲ ਕਰੂੰਗੇ, ਕਿਆ ਬਣਦਾ ਕਿਆ
ਆਹੋ, ਚੱਲ ਉੱਥੇ ਘੜੀ ਘੰਟਾ ਲੱਗ ਵੀ ਜਾਵੇ ਤਾਂ ਵੀ ਕੋਈ ਚੱਕਰ ਨਹੀਂ, ਫਿਰ ਹੁਣ ਤੁਸੀਂ ਟਿਊਸ਼ਨ ਛੱਡਣਾ ਹੁੰਦਾ।
ਹਾਂ, ਇਹਨੂੰ ਕੁਛ ਲੈ ਕੇ ਵੀ ਆਉਣਾ, ਛੱਡਣਾ ਵੀ ਆ।
ਤਾਂ ਸਵੇਰੇ ਤਾਂ ਵੈਨ ਲੈ ਜਾਂਦੇ, ਸਕੂਲ 'ਚ ਛੱਡ ਜਾਂਦੇ, ਉਹ ਥੋੜਾ ਥੋੜਾ ਟਾਈਮ ਬਚ ਜਾਂਦਾ।
ਉਹ ਟੈਨਸ਼ਨ ਨਹੀਂ ਹੈਗੀ ਮੈਨੂੰ। ਉਹ ਮੇਰੀ ਟੈਨਸ਼ਨ ਜਿਹੜੀ ਸਾਡੀ ਸਿਰਦਰਦੀ, ਉਹ ਖਤਮ ਹੋ ਗਈ। ਜਿਵੇਂ ਹੁਣ ਲਿਆਉਣਾ, ਛੱਡਣਾ, ਚਲੋ ਵਧੀਆ ਹੋ ਗਿਆ ਕੰਮ।
ਮਤਲਬ ਟਿਊਸ਼ਨ ਤੇ ਤਾਂ ਚੱਲ ਇੱਕ ਦਿਨ ਛੁੱਟੀ ਵੀ ਹੋ ਜੂਗੀ ਤਾਂ ਵੀ ਕੋਈ ਇੰਨੀ ਬੜੀ ਚੱਕਰ ਨਹੀਂ ਹੈਗਾ, ਤਾਂ ਬੰਦਾ ਘਰ ਪੜ੍ਹਾ
ਚੱਲ ਇੱਕ ਟਾਈਮ ਤਾਂ ਬੰਦਾ ਸਕੂਲ ਜਾਂ ਟਿਊਸ਼ਨ ਜਾਣਾ ਚਾਹੀਦਾ।
ਜੀ, ਸਕੂਲ ਜ਼ਰੂਰੀ ਜ਼ਿਆਦਾ।
ਸਕੂਲ ਵੀ ਜ਼ਰੂਰੀ ਆ।
ਪਹਿਲਾਂ
ਸਕੂਲ ਨੇ ਸਕੂਲ 'ਚ ਪੜ੍ਹਨਾ ਹੈ, ਉਹ ਸਕੂਲ 'ਚ ਪੜ੍ਹਨਾ। ਜੋ ਹੁਣ ਨਿਆਣਾ ਸਿੱਖਦਾ ਨਾ ਸਕੂਲ ਦੇ ਵਿੱਚ, ਉਹ ਸਕੂਲ 'ਚ ਸਿੱਖੂਗਾ। ਘਰ 'ਚ ਵੀ ਬੈਠ ਕੇ ਬੰਦਾ ਇੰਨਾ ਪੜ੍ਹਾ ਨਹੀਂ ਸਕਦਾ, ਜੇ ਆਪਾਂ ਕਹੀਏ ਨਾ, ਘਰ 'ਚ ਉਹ ਗੱਲਾਂ ਨਹੀਂ ਹੈਗੀਆਂ, ਟਾਈਮ ਹੀ ਨਹੀਂ।
ਥੋੜਾ ਥੋੜਾ।
ਦੀ ਗੱਲ ਨਹੀਂ, ਚਲੋ ਟਾਈਮ ਵੀ ਕੱਢਣਾ ਪੈਂਦਾ, ਹੁੰਦਾ ਨਹੀਂ, ਕੱਢਣਾ ਪੈਂਦਾ, ਪਰ ਹੁਣ ਪੜ੍ਹਾਈਆਂ ਹੀ ਮਨਿੰਦਰ ਡੈਡੀ, ਪੜ੍ਹਾਈਆਂ ਹੀ ਪਤਾ ਨਹੀਂ ਕਿੱਦਾਂ ਦੀਆਂ ਆ ਗਈਆਂ, ਤੈਨੂੰ ਸੱਚੀ ਗੱਲ ਦੱਸਾਂ। ਜਦ ਦੇ ਸਮੇਂ ਹੋਰ ਤੀ, ਹੁਣ ਤਾਂ ਪੜ੍ਹਾਈਆਂ ਹੀ ਬਹੁਤ ਔਖੀਆਂ।
ਹੁਣ ਤਾਂ ਪੜ੍ਹਾਈਆਂ ਬਹੁਤ ਔਖੀਆਂ ਹੋ ਗਈਆਂ, ਅੱਗੇ ਸਿੱਧੀਆਂ ਤੀਆਂ।
ਅੱਗੇ ਸਿੱਧੀਆਂ ਪੜ੍ਹਾਈਆਂ ਦੀਆਂ, ਊੜਾ ਆੜਾ ਜੀ, ਗਿਣਤੀ ਲਿਖ ਲਓ ਜੀ, ਪਹਾੜੇ ਲਿਖ ਦਿਓ ਜੀ।
ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਹਾਂ। ਜੇ ਆਪਾਂ ਆਪਣੇ ਇਹਦੇ ਚ ਬੋਲਦੇ ਆ ਨਾ, ਇਹਨਾਂ ਨੂੰ ਪਤਾ ਹੀ ਲੱਗਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਜੇ ਆਪਾਂ ਪਹਾੜੇ ਸੁਣਾਉਣ ਲੱਗ ਜਾਂਦੇ ਇਹਨੂੰ 10 ਤੱਕ, ਇਹ ਕਹਿੰਦਾ ਏਦਾਂ ਨੀ ਮੰਮੀ, ਦੂਆ ਲੋਟ ਬੋਲ।
ਪੰਜਾਬੀ ਚ ਵੀ ਕਿਆ ਇਹਨੂੰ ਕਹਿੰਦੇ ਆ ਅਸੀਂ ਤਾਂ। ਪਰ ਨਹੀਂ, ਚਲੋ, ਪਰ ਇਹਨੂੰ ਵੀ ਸਮਝਾਈਦਾ, ਪੁੱਤ ਪੰਜਾਬੀ ਚ ਵੀ ਸਿੱਖ।
ਹਾਂ, ਮੈਂ ਵੀ ਤਾਂ
ਇਹ 20 ਹੁੰਦੇ ਆ, 15 ਹੁੰਦੇ ਆ, 18। ਹਾਂ। ਕਿਉਂਕਿ ਆਪਣੀ ਪੰਜਾਬੀ ਮਾਂ ਬੋਲੀ ਵੀ ਸਾਨੂੰ ਭੁੱਲਣੀ ਨਹੀਂ ਚਾਹੀਦੀ।
ਭੁੱਲਣੀ ਨਹੀਂ ਚਾਹੀਦੀ।
ਠੀਕ ਆ, ਅੰਗਰੇਜ਼ੀ ਵੀ ਪੜ੍ਹਦੇ ਜ਼ਰੂਰੀ ਆ, ਪਰ ਪੰਜਾਬੀ ਮਾਂ ਬੋਲੀ ਵੀ ਅਸੀਂ ਯਾਦ ਰੱਖੀਏ।
ਹਾਂਜੀ।
ਕਿ ਨਹੀਂ? ਜਿਹਦੇ ਕਰਕੇ ਸਾਨੂੰ ਲੋਕ ਜਾਣਦੇ ਆ ਵੀ ਪੰਜਾਬੀ ਆ।
ਪਰ ਆਪਣੇ ਯਾਦ ਕਰਨ ਲੱਗ ਗਏ, ਬਾਹਰ ਤਾਂ ਲੋਕ ਲੱਗ ਗਏ ਬਹੁਤ ਪੰਜਾਬੀ ਨੂੰ ਕਰਨ।
ਹਾਂ, ਹਾਂ।
ਸਾਰੀ ਚੀਜ਼ ਨੂੰ ਦਰਜਾ ਦੇਣਾ ਚਾਹੀਦਾ ਹੈ।
ਦੇਣਾ ਚਾਹੀਦਾ ਹਰ ਚੀਜ਼ ਦਾ ਦਰਜਾ, ਪਰ ਜਿਹੜਾ ਸਾਡਾ ਮੇਨ ਦਰਜਾ ਪੰਜਾਬੀ ਮੰਨ ਲਾ ਸਾਡੀ ਭਾਸ਼ਾ ਹੈ, ਇਹ ਉੱਪਰ ਹੋਣੀ ਚਾਹੀਦੀ ਆ, ਹਨਾ? ਅੰਗਰੇਜ਼ਾਂ ਦੀ ਅੰਗਰੇਜ਼ੀ ਭਾਸ਼ਾ ਉੱਪਰ।
ਉਹਨਾਂ ਨੇ ਰੱਖੀ।
ਹਿੰਦੀ ਦੀ ਹਿੰਦੀ ਆ ਭਾਸ਼ਾ।
ਹਰ ਚੀਜ਼ ਦੀ, ਹਰ ਸਟੇਟ, ਹਰ ਭਾਸ਼ਾ, ਸਭ ਮਹੱਤਵ ਆਪਣੀ ਭਾਸ਼ਾ ਦਾ ਉੱਚਾ ਦਰਜਾ ਦਿੰਦੇ ਆ। ਸਾਡਾ ਵੀ ਫਰਜ਼ ਬਣਦਾ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਉੱਚਾ ਦਰਜਾ ਦੇ ਕੇ ਰੱਖੀਏ, ਠੀਕ ਨਹੀਂ?
ਲਖਵਿੰਦਰ ਨੂੰ ਮੈਂ ਹੁਣ ਜਦ ਘਰ ਪੜ੍ਹਾਉਂਦੀ ਹਾਂ, ਜੋੜ ਕੇ ਸਾਰੀ ਪੰਜਾਬੀ ਪੜ੍ਹ ਲੈਂਦਾ ਹੈ।
ਚੰਗੀ ਗੱਲ ਆ।
ਹਾਂ।
ਚਲੋ, ਆਹ ਆ ਵੀ ਹਲੇ ਜਦੋਂ ਹੁਣ ਬੜਾ ਹੋਊਗਾ, ਪੜ੍ਹਦਾ ਜਾਊਗਾ, ਇਹਨੂੰ ਪੰਜਾਬੀ ਆਪਣੇ ਆਪ ਹੀ ਆਉਂਦੀ ਜਾਣੀ ਆ, ਅੰਗਰੇਜ਼ੀ ਵੀ ਆਉਂਦੀ ਜਾਣੀ ਆ।
ਪਰ ਮੈਂ ਇਹਨੂੰ ਤਾਂ ਨਹੀਂ ਸਿੱਧਾ ਪੜ੍ਹਾਉਂਦੀ, ਸਿੱਧਾ ਪੜ੍ਹਨ ਨੂੰ ਕੋਈ ਚੱਕਰ ਨਹੀਂ, ਪਰ ਮੈਨੂੰ ਐ ਵੀ ਜਿਹੜਾ ਜੋੜ ਕੇ ਇਹ ਆਪ ਆਪਣੇ ਦਿਮਾਗ 'ਚ ਪੜ੍ਹੂਗਾ ਨਾ, ਜਿਵੇਂ ਬੜਾ ਅਕਸ਼ਰ ਹੁੰਦਾ, ਕਈ ਵਾਰੀ ਇਹ ਅੜਕ ਜਾਂਦਾ, ਮੰਮੀ ਆਹ ਐਡਾ ਅਕਸ਼ਰ ਕਿਵੇਂ ਪੜ੍ਹਾਂ? ਮੈਂ ਕਹਿੰਦੀ ਜੋੜ ਇਹਨੂੰ।
ਵੀ ਕਿਆ ਬਣਦਾ?
ਕਿਆ ਬਣਦਾ।
ਫਿਰ ਉਹਨੂੰ ਬਣਾਉਣਾ ਸਿੱਖ।
ਇੱਕ ਵਾਰੀ ਤੂੰ ਗਲਤ ਬੋਲ ਦੂੰ, ਦੂਜੀ ਵਾਰੀ ਫੇਰ ਉਹਨੂੰ ਜ਼ੋਰ ਮਾਰ ਵੀ ਕਿੱਕਣ ਕਿਆ ਇਹਦਾ ਮੰਮੀ ਬਣਦਾ, ਮੈਨੂੰ ਪੁੱਛ, ਫੇਰ ਪੁੱਛ ਲੈਂਦਾ। ਹੁਣ ਤਾਂ
ਊੜਾ ਉੱਠਿਆ ਇੱਕ ਨੰਬਰ ਤੇ।
ਸਹੀ ਗੱਲ ਆ। ਤੇ ਚੱਲ ਹੁਣ ਮਨਿੰਦਰ ਦਾ ਵੀ ਟਾਈਮ ਹੋ ਗਿਆ ਸਕੂਲ ਦਾ।
ਹਾਂ, ਇਹਨੂੰ ਛੱਡੋ।
ਉਹ ਸੌਰੀ।
ਟਿਊਸ਼ਨ ਦਾ। ਸਕੂਲ।
ਬਾਕੀ ਚਲੋ ਠੀਕ ਆ ਜੀ, ਚਰਨਜੀਤ ਦੀਆਂ ਰਿਪੋਰਟਾਂ, ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ, ਅੱਗੇ ਵੀ ਤੁਹਾਡੀਆਂ ਸਾਡੇ ਲਈ ਅਰਦਾਸਾਂ ਕਰੀਆਂ ਤੁਸੀਂ ਸਾਡੇ, ਜਿੰਨੇ ਸਾਡੇ ਸਬਸਕ੍ਰਾਈਬਰ ਭੈਣ ਭਰਾ ਏ, ਬਹੁਤ ਧੰਨਵਾਦ।
ਸਾਰਿਆਂ ਦਾ ਬਹੁਤ
ਹੁਣ ਤੱਕ ਤੁਸੀਂ ਅਰਦਾਸਾਂ ਸਾਡੇ ਲਈ ਕਰਦੇ ਆਉਂਦੇ ਆ। ਐਦਾਂ ਹੀ ਪ੍ਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਖੁਸ਼ੀਆਂ ਲੈ ਕੇ ਆਵੇ, ਜਿੱਦਾਂ ਸਾਡੀ ਜ਼ਿੰਦਗੀ ਦੇ ਵਿੱਚ। ਚਲੋ, ਖੁਸ਼ੀਆਂ ਦੁੱਖ ਤੇ ਜ਼ਿੰਦਗੀ ਦੇ ਦੋ ਹੀ ਪਹਿਲੂ ਆ, ਗਮੀ ਵੀ ਖੁਸ਼ੀ ਵੀ। ਠੀਕ ਆ।
ਦੁੱਖ ਆਉਣ ਪਰ ਸੁੱਖ ਦੇ ਆਉਣ।
ਸੁੱਖ ਦੇ ਆਉਣ, ਵੀ ਜਿਹੜਾ ਪਤਾ ਵੀ ਨਾ ਲੱਗੇ।
ਹੁਣ ਭੈਣ ਭਾਈਆਂ ਦੀ ਅਰਦਾਸਾਂ ਨਾਲ ਅੱਜ ਮੈਂ ਆਪਣੇ ਬੱਚਿਆਂ 'ਚ ਬੈਠੀ ਹਾਂ। ਇਕੱਲੇ ਬੰਦੇ ਦੀ ਅਰਦਾਸ ਨਹੀਂ, ਜਿੰਨੇ ਇੰਨੇ ਜਾਣੇ ਨੇ ਮੇਰੇ ਪਰਿਵਾਰ ਨੇ ਤੇ ਜਿਹੜੇ ਵੀਡੀਓ ਦੇਖਦੇ ਵੀ ਸਾਡਾ ਪਰਿਵਾਰ ਹੈ, ਇਹਨਾਂ ਨੇ ਅਰਦਾਸਾਂ ਕਰੀਆਂ, ਅਸੀਸਾਂ ਮਾਵਾਂ
ਦੇਖੋ ਜੀ, ਬੇਨਤੀ ਏਦਾਂ ਵੀ ਜਦੋਂ ਨਾ ਸਾਤੋਂ ਵੀ ਗਲਤੀਆਂ ਹੋ ਜਾਂਦੀਆਂ, ਤੁਹਾਡੇ ਫਰਜ਼ ਬਣਦੇ ਆ ਸਾਨੂੰ ਸਮਝਾਉਣਾ। ਜੇ ਅਸੀਂ ਤੁਹਾਡੇ ਸਮਝਣ ਦੇ ਬਾਵਜੂਦ ਵੀ ਨਾ ਸਮਝੀਏ, ਫਿਰ ਤੁਸੀਂ ਇਹ ਕਹੋਗੇ ਵੀ ਸਾਡਾ ਸ਼ਾਇਦ ਪਰਿਵਾਰ ਹੀ ਨਹੀਂ ਸਮਝਦਾ। ਐਦਾਂ ਦੀ ਕੋਈ ਗੱਲ ਨਹੀਂ ਜੀ, ਤੁਸੀਂ ਸਾਨੂੰ ਆਪਣੇ ਜਦੋਂ ਕਮੈਂਟ ਦਿੰਦੇ ਆ, ਅਸੀਂ ਹਰ ਗੱਲ ਤੇ, ਹਰ ਤੁਹਾਡੀ ਜੋ ਤੁਸੀਂ ਸਾਨੂੰ ਕਹਿੰਦੇ ਆ, ਤੁਹਾਡਾ ਕਿਹਾ ਸਾਡੇ ਸਿਰ ਮੱਥੇ, ਹਰ ਚੀਜ਼ ਤੇ ਅਸੀਂ ਅਮਲ ਕਰਦੇ ਆ।
ਪਤਾ ਕਿਆ ਹੁੰਦਾ?
ਕਰਦੇ ਆ, ਇਹ ਨਹੀਂ ਗੱਲ।
ਹੁਣ ਘਰ ਵਿੱਚ ਕੋਈ ਗਲਤੀ ਹੋ ਜਾਂਦੀ ਹੈ, ਤੁਸੀਂ ਸਾਨੂੰ ਕਹਿ ਦਿੰਦੇ ਆ। ਜੇ ਮੈਂ ਕਹਾਂਗੀ, ਆਹ ਮਨਿੰਦਰ ਨੇ ਮੈਨੂੰ ਆਹ ਦੀ ਗੱਲ ਕਹਿਤੀ, ਉਹ ਗਲਤ ਆ ਗੱਲ, ਉਹਨੂੰ ਸਮਝੋ।
ਜਦੋਂ ਤੁਸੀਂ ਆਪਣਾ ਸਮਝ ਲਿੱਤਾ ਸਾਨੂੰ, ਅਸੀਂ ਤੁਹਾਨੂੰ ਆਪਣਾ ਸਮਝਿਆ ਹੋਇਆ ਹੈ ਨਾ, ਤੁਹਾਡੇ ਸਿਰ ਪਰ ਅਸੀਂ ਆ।
ਅਸੀਂ ਤੁਹਾਡੇ ਸਿਰ ਪਰ ਆ, ਤੁਸੀਂ ਨਹੀਂ, ਅਸੀਂ ਤੁਹਾਡੇ ਸਿਰ ਪਰ ਆ। ਜੇ ਤੁਸੀਂ ਸਾਨੂੰ ਪਿਆਰ ਦਿੰਦੇ ਆ ਤਾਂ ਹੀ ਸਾਨੂੰ ਕੋਈ ਦੇਖਦਾ, ਨਹੀਂ ਸਾਨੂੰ ਕਿਹਨੇ ਦੇਖਣਾ ਤਾ। ਤੁਹਾਡੀ ਬਦੌਲਤ ਤੱਕ ਅਸੀਂ ਇੱਥੇ ਤੱਕ ਪਹੁੰਚੇ ਆ। ਉਮੀਦ ਹੈ ਤੁਸੀਂ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ। ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।